ਮੈਂ ਸੰਦੀਪ ਸਿੰਘ ਆ, ਸਹਾਰਾ ਜਨ ਸੇਵਾ ਵਲੰਟੀਅਰ ਆ। ਸਾਡੇ ਪ੍ਰਧਾਨ ਸ਼੍ਰੀ ਵਿਜੇ ਗੋਇਲ ਜੀ ਨੂੰ 98551 3333 ਤੇ ਕਾਲ ਆਈ ਸੀ ਕਿ ਬਠਿੰਡਾ ਸਰਹਿੰਦ ਨਹਿਰ ਬਹਿਮਣ ਦੀਵਾਨਾ ਪੁਲ ਕੋਲੇ, ਬਹਿਮਣ ਦੀਵਾਨਾ ਪੁਲ ਤੋਂ ਥੋੜ੍ਹਾ ਜਿਹਾ ਅੱਗੇ ਸਰਹਿੰਦ ਨਹਿਰ ਦੇ ਵਿੱਚ ਕੋਈ ਡੈੱਡ ਬੋਡੀ ਤੈਰਦੀ ਆ ਰਹੀ ਹੈ। ਜਦ ਮੈਂ ਮੌਕੇ ਤੇ ਆ ਕੇ ਦੇਖਿਆ, ਜੋ ਕਿ ਨਹਿਰ ਦੇ ਵਿੱਚ ਤੈਰਦੀ ਜਾ ਰਹੀ ਸੀਗੀ, ਜਿਹਨੂੰ ਮੈਂ ਮੌਕੇ ਤੇ ਆ ਕੇ ਦੇਖਿਆ ਤੇ ਉਹਨੂੰ ਫਿਰ ਡੈੱਡ ਬੋਡੀ ਨੂੰ ਪੁਲਿਸ ਨੂੰ ਸੂਚਨਾ ਦਿੱਤੀ, ਥਾਣਾ ਕਨਾਲ ਪੁਲਿਸ ਨੂੰ। ਥਾਣਾ ਕਨਾਲ ਪੁਲਿਸ ਮੌਕੇ ਤੇ ਆ ਕੇ ਤੇ ਸਹਾਰਾ ਟੀਮ ਨੇ ਸਰਹਿੰਦ ਨਹਿਰ ਦੇ ਵਿੱਚੋਂ ਡੈੱਡ ਬੋਡੀ ਨੂੰ ਬਾਹਰ ਕੱਢ ਕੇ ਸਿਵਲ ਹਸਪਤਾਲ ਪਹੁੰਚਾਇਆ ਗਿਆ। ਸ਼ਨਾਖਤ ਉਹਦੀ ਕਰਵਾ ਲਈ ਗਈ ਹੈ। ਪਰਸਰਾਮ ਨਗਰ ਦਾ ਰਹਿਣ ਵਾਲਾ ਗਾ, ਸੁਨੀਲ ਕੁਮਾਰ ਨਾਮ ਉਹਦਾ। ਅਜੇ ਕੋਈ ਕਾਰਨਾਂ ਦਾ ਪਤਾ ਨਹੀਂ ਲੱਗ ਸਕਿਆ। ਥਾਣਾ ਕਨਾਲ ਪੁਲਿਸ ਆਪਣੀ ਬਣਦੀ ਕਾਰਵਾਈ ਕਰ ਰਹੀ ਹੈ। ਸਹਾਰਾ ਟੀਮ ਨੇ ਡੈੱਡ ਬੋਡੀ ਨੂੰ ਸਿਵਲ ਹਸਪਤਾਲ ਬਠਿੰਡਾ ਮੋਰਚਰੀ ਘਰ ਵਿੱਚ ਰੱਖ ਦਿੱਤਾ ਗਿਆ ਹੈ। ਮੈਂ ਸੰਦੀਪ ਸਿੰਘ ਆ, ਸਹਾਰਾ ਜਨ ਸੇਵਾ ਵਲੰਟੀਅਰ ਆ। ਸਾਡੇ ਪ੍ਰਧਾਨ ਸ਼੍ਰੀ ਵਿਜੇ ਗੋਇਲ ਜੀ ਨੂੰ 98551 3333 ਤੇ ਕਾਲ ਆਈ ਸੀ ਕਿ ਬਠਿੰਡਾ ਸਰਹਿੰਦ ਨਹਿਰ ਬਹਿਮਣ ਦੀਵਾਨਾ ਪੁਲ ਕੋਲੇ, ਬਹਿਮਣ ਦੀਵਾਨਾ ਪੁਲ ਤੋਂ ਥੋੜ੍ਹਾ ਜਿਹਾ ਅੱਗੇ ਸਰਹਿੰਦ ਨਹਿਰ ਦੇ ਵਿੱਚ ਕੋਈ ਡੈੱਡ ਬੋਡੀ ਤੈਰਦੀ ਆ ਰਹੀ ਹੈ। ਜਦ ਮੈਂ ਮੌਕੇ ਤੇ ਆ ਕੇ ਦੇਖਿਆ, ਜੋ ਕਿ ਨਹਿਰ ਦੇ ਵਿੱਚ ਤੈਰਦੀ ਜਾ ਰਹੀ ਸੀਗੀ, ਜਿਹਨੂੰ ਮੈਂ ਮੌਕੇ ਤੇ ਆ ਕੇ ਦੇਖਿਆ ਤੇ ਉਹਨੂੰ ਫਿਰ ਡੈੱਡ ਬੋਡੀ ਨੂੰ ਪੁਲਿਸ ਨੂੰ ਸੂਚਨਾ ਦਿੱਤੀ, ਥਾਣਾ ਕਨਾਲ ਪੁਲਿਸ ਨੂੰ। ਥਾਣਾ ਕਨਾਲ ਪੁਲਿਸ ਮੌਕੇ ਤੇ ਆ ਕੇ ਤੇ ਸਹਾਰਾ ਟੀਮ ਨੇ ਸਰਹਿੰਦ ਨਹਿਰ ਦੇ ਵਿੱਚੋਂ ਡੈੱਡ ਬੋਡੀ ਨੂੰ ਬਾਹਰ ਕੱਢ ਕੇ ਸਿਵਲ ਹਸਪਤਾਲ ਪਹੁੰਚਾਇਆ ਗਿਆ। ਸ਼ਨਾਖਤ ਉਹਦੀ ਕਰਵਾ ਲਈ ਗਈ ਹੈ। ਪਰਸਰਾਮ ਨਗਰ ਦਾ ਰਹਿਣ ਵਾਲਾ ਗਾ, ਸੁਨੀਲ ਕੁਮਾਰ ਨਾਮ ਉਹਦਾ। ਅਜੇ ਕੋਈ ਕਾਰਨਾਂ ਦਾ ਪਤਾ ਨਹੀਂ ਲੱਗ ਸਕਿਆ। ਥਾਣਾ ਕਨਾਲ ਪੁਲਿਸ ਆਪਣੀ ਬਣਦੀ ਕਾਰਵਾਈ ਕਰ ਰਹੀ ਹੈ। ਸਹਾਰਾ ਟੀਮ ਨੇ ਡੈੱਡ ਬੋਡੀ ਨੂੰ ਸਿਵਲ ਹਸਪਤਾਲ ਬਠਿੰਡਾ ਮੋਰਚਰੀ ਘਰ ਵਿੱਚ ਰੱਖ ਦਿੱਤਾ ਗਿਆ ਹੈ।